ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ। ਸੱਜਣੋ, ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਸਰਦਾਰ ਬਲਦੇਵ ਸਿੰਘ ਹੁਣਾਂ ਦੇ ਫਾਰਮ ਤੇ ਸੱਜਣੋ ਪਹੁੰਚੇ ਹਾਂ। ਚਾਰ ਮੱਝਾਂ ਤੋਂ ਝੋਟੀਆਂ ਵਿਖਾਉਣੇ ਆ, ਬਣੇ ਰਹੋ ਐਂਡ ਤੱਕ, ਸਾਰੀ ਡਿਟੇਲ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਦਾਂ, ਠੀਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ ਸਾਰੇ?
ਨਾਮ ਜੀ?
ਨਾਮ ਸਰਦਾਰ ਬਲਦੇਵ ਸਿੰਘ ਵਪਾਰੀ, ਪਿੰਡ ਸੁਰ ਸਿੰਘ।
ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
9988323037।
ਠੀਕ ਹੈ ਜੀ। ਤੇ ਇਹ ਨੀਲੀ ਰਾਵੀ ਦੀ ਕੱਟੀ ਆ ਗਈ ਨਾ ਬਾਈ, ਕਿੰਨਵਾਂ ਸੂਆ ਹੋਊਗੀ?
ਹਾਂਜੀ। ਇਹ ਬਾਈ ਜੀ ਤੀਜਾ ਸੂਆ ਜੀ।
ਠੀਕ ਆ। ਤੇ ਮੌਕੇ ਦਾ ਦੁੱਧ ਕਿੰਨਾ ਹੋਊ ਜਾਂ ਬੌਲਾ?
ਮੌਕੇ ਤੇ 12 ਲੀਟਰ, ਪਰ ਆਪਾਂ 11 ਦੱਸ ਕੇ ਦੇਣੀ।
ਕਿੰਨੇ ਕੁ ਦਿਨਾਂ ਦੀ ਸੂਈ ਹੋਊਗੀ?
ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੀ।
10 ਦਿਨ ਹੋ ਗਏ, ਦੁੱਧ ਬਣ ਗਿਆ ਜੀ। ਲਓ ਜੀ, 12 ਕਿਲੋ ਦੁੱਧ ਦੱਸਦੇ ਆ। ਆਨਲਾਈਨ ਜਿਹੜੇ ਵੀ ਭੈਣ ਭਰਾ ਨੇ ਮੰਗਾਉਣੀ ਆ ਉਹ 11 ਤੇ ਮੰਗਾਵੇ।
ਹਾਂਜੀ 11।
ਠੀਕ ਆ। ਲਓ ਸੱਜਣੋ, ਬਿੱਲੀ ਮਣ ਕੀ ਆਖਿਆ, ਬੋਲੀ ਮੱਝ ਆ ਗਈ। ਪਿਛਲੇ ਖੁਰ ਧੋਤੇ ਆ, ਅਗਲੀ ਸਾਈਡ ਨੂੰ ਤੇ ਪਿਛਲੀ ਸਾਈਡ ਨੂੰ ਬਰਾਬਰ ਦਾ ਹੀ ਲੇਵਾ ਸੱਜਣੋ, ਬਿਲਕੁਲ ਚੌਰਸ ਲੇਵਾ ਤੇ ਨੋਕ ਵਾਲਾ ਥਣ ਲੱਗਾ। ਇਹ ਚਵਾਈ ਚੋਈ ਬਿਲਕੁਲ ਚੰਗੀ ਹੋ ਗਈ ਸੱਜਣੋ। ਜਿਵੇਂ ਫਿਰੋਜ਼ਪੁਰੀ ਮੈਂਹ ਨੂੰ ਧੂਮੀ ਪੂਛ ਹੁੰਦੀ ਸੱਜਣੋ, ਇਸ ਟਾਈਪ ਦੇ ਵਿੱਚ ਆ ਗਈ ਆ। ਤੇ ਬਾਕੀ ਇਹ ਕਿ ਅਗਲੇ ਖੁਰ ਤੇ ਟੇਢਾ ਕੱਟ ਰਹਿ ਗਿਆ। ਕੱਟੀ ਮਗਰ ਵੇਖ ਸਕਦੇ ਜੇ, ਸਰਕਾਰੀ ਸਾਨ ਦੀ ਹੋਊਗੀ ਸੱਜਣੋ। ਬਿਲਕੁਲ ਕੱਟੀ ਬਹੁਤ ਸੋਹਣੀ ਆਈ ਆ। ਤੇ ਬਾਈ ਜੀ ਦੀ ਕੀਮਤ
ਇਹਦਾ ਵੀਰ ਜੀ ਇੱਕ ਵੀਹ ਮੰਗਦੇ ਜੀ।
1 ਲੱਖ 20।
ਹਾਂਜੀ।
ਤੇ ਪਿਆਰ ਮੁਹੱਬਤ ਕਰਕੇ ਆਪਾਂ ਕਿੰਨੇ ਦੀ ਦੇ ਦੇਣੀ ਆ? ਛੋਟ ਛੱਪਾ ਕਰਨਾ?
ਦੋ ਛੱਡ ਦਾਂਗੇ, 2000 ਛੱਡ ਦਾਂਗੇ।
ਹਾਂਜੀ, ਦੋ ਛੱਡ ਦਈਏ, 11 ਨਾ ਛੱਡੀਏ,
ਹਾਂਜੀ। ਚਲੋ ਕੋਈ ਨਹੀਂ, ਮੌਕੇ ਤੇ ਕਰ ਲਾਂਗੇ।
ਪੰਜ ਛੱਡ ਦਿਓ ਯਾਰ, 15 ਦੀ ਹਾਂ ਨਾ ਦੇ ਦਿਓ।
ਚਲੋ ਵੇਖ, ਚਲੋ ਕੋਈ ਨੀ।
100 200 ਛੋੜ ਹੀ ਕਰਨੀ ਆਪਾਂ, ਉਹ ਚੋਂ ਕੋਈ ਜ਼ਿਆਦਾ ਨਹੀਂ ਮਾਣ ਪਿਆਰ।
ਠੀਕ ਹੈ, ਕੋਈ ਨੀ।
ਤੇ ਮਗਰੋਂ ਲੇਵਾ ਵਿਖਾ ਦੀ ਲਾ ਕੇ ਕਰਾਂ। ਲਓ ਸੱਜਣੋ, ਲੇਵੇ ਦੀ ਬਣਤਰ ਵੇਖੋ ਤੇ ਬਹੁਤ ਸੋਹਣੀ ਮੈਂਹ ਆ, ਉਮੀਦ ਕਰਦੇ ਤੁਹਾਡੇ ਜ਼ਰੂਰ ਮਨ ਨੂੰ ਲੱਗੂਗੀ ਇਹ। ਦੂਜੇ ਨੰਬਰ ਤੇ ਆ ਗਈ ਸੂਈ ਸਵਾਈ, 9 ਕਿਲੋ ਦੁੱਧ ਇਹਦੇ ਕੋਲ,
ਹਾਂਜੀ 9 ਕਿਲੋ ਦੁੱਧ ਵੀਰ ਜੀ, ਡੇਢ ਮਹੀਨਾ ਸੂਈ ਨੂੰ ਹੋਇਆ ਜੀ।
1.5 ਮਹੀਨਾ ਆ ਗਿਆ ਸੱਜਣੋ ਕੱਟਾ।
ਤੇ ਮਗਰਲੇ ਥਣ 'ਚ ਧਾਰਾਂ ਆਉਂਦੀਆਂ ਨੇ, ਪਰ ਆਪਾਂ ਤਿੱਲੜ ਦੱਸ ਕੇ ਦੇਣੀ ਹੈ।
ਹਾਂ ਘੱਟ ਆ।
ਹਾਂਜੀ।
ਲਓ ਸੱਜਣੋ, ਮਗਰਲੇ ਥਾਂ 'ਚ ਧਾਰਾਂ ਘੱਟ ਆ, ਤਿੱਲੜ ਮੰਨ ਕੇ ਕੋਈ ਭੈਣ ਭਰਾ ਸੌਦਾ ਕਰਿਓ। ਆ ਕੱਟੂ ਮਗਰ ਸੱਜਣੋ। ਲਓ ਜੀ, ਲਾਇਓ ਜੀ, ਮੋੜ ਲਿਓ। ਵਜਨ ਵਟਾ ਸੱਜਣੋ ਬਹੁਤ ਚੰਗਾ ਜੇ, ਵਜਨ ਵੱਟੇ ਦੀ ਵੱਡੀ ਮੈਂਹ ਜੇ, ਛੋਟੀ ਨਹੀਂ ਜੇ ਮੈਂਹ ਦਾ ਵਜਨ। ਰਾਜੀ ਬਾਜੀ ਪੂਰੀ ਜੇ। ਲਓ ਜੀ, ਤੇ ਬਾਈ ਜੀ ਦਾ ਰੇਟ?
ਇਹਦਾ ਰੇਟ ਵੀਰ ਜੀ 85,000 ਕਰਦੇ ਜੀ।
85?
ਹਾਂਜੀ।
80 ਦੇ ਦਾਂਗੇ?
ਦੇ ਦਾਂਗੇ, ਛੱਡ ਦਾਂਗੇ।
ਠੀਕ ਆ।
80 ਲਾਸਟ।
ਠੀਕ ਹੈ ਜੀ। ਆ ਤੀਜੇ ਨੰਬਰ ਤੇ ਮੈਂਹ ਗੱਭਣ ਆ ਗਈ।
ਹਾਂਜੀ, ਦੂਜਾ ਸੂਆ ਵੀਰ ਜੀ ਸੂਣੀ ਜੇ।
ਤੇ ਬਾਈ ਦਿਨ ਕਿੰਨੇ ਪ੍ਰੋਪਰ ਰਹਿ ਗਏ?
ਇਹਨੇ ਵੀਰ ਜੀ 15 ਦਿਨ ਲੈ ਜਾਣੇ।
15 ਦਿਨ ਅਜੇ ਲੈ ਜਾਣੇ ਹਨਾ?
ਹਾਂਜੀ।
ਕਿੰਨਾ ਕੁ ਰਿਕਾਰਡ ਦੱਸਿਆ ਮਾਲਕਾਂ ਨੇ?
ਇਹਨਾਂ ਵੀਰ ਜੀ 12 ਲੀਟਰ ਪਹਿਲੇ ਦੇ ਦੁੱਧ ਕੱਢੇ।
12 ਕਿਲੋ ਪਹਿਲਣ ਨੇ।
ਹਾਂਜੀ।
ਐਰ ਕੀ ਫਿਰ 12 13 14 ਕਿਲੋ ਨਹੀਂ ਛੱਡਦੀ ਹਨਾ?
14 ਕਿਲੋ।
ਲਓ ਸੱਜਣੋ, ਲੈ ਲਿਓ, ਘੁਮਾ ਲਓ। ਸਿੰਗੀ ਸੁੰਗੀ ਸੱਜਣੋ ਬਹੁਤ ਸੋਹਣੀ ਲੱਗੀ ਆ।
ਸੀਲ ਸਵਾਈ ਬੜੀ ਹੈ ਝੋਟੀ।
ਨਿੱਕੀ ਗੋਲ ਸਿੰਗੀ ਆ ਤੇ ਕਾਲੀ ਸ਼ਾਹੀ ਦੀ ਆ, ਰਾਜੀ ਬਾਜੀ ਆ, ਫੁੱਲ ਆ, ਮੈਂਹ ਵੱਡੀ ਆ। ਲਓ ਜੀ, ਲਓ ਜੀ, ਲਓ ਜੀ। ਤੇ ਲੇਵੇ ਆ ਬਿਲਕੁਲ ਬੈਕਗ੍ਰਾਉਂਡ ਸੱਜਣੋ ਪੂਰੀ ਤਿਆਰ ਕਰਨ ਦੀ ਆ, ਤਿਆਰ ਕਰਕੇ ਹੀ ਫੇਰ ਹੀ ਸੂਗੀ ਕਰਮ ਵਾਲੀ। ਦਿਨ 15 ਰਹਿ ਗਏ ਸੂਣ ਦੇ ਵਿੱਚ।
ਹਾਂਜੀ, 15 ਦਿਨ ਖੜਦੀ।
ਠੀਕ ਆ। ਤੇ ਬਾਈ ਜੀ ਦਾ ਰੇਟ ਕਿੰਨੇ ਦੀ ਆਪਾਂ?
ਇਹਦਾ ਵੀਰ ਜੀ 1.18 ਕਰਦੇ ਜੀ।
1.18?
ਹਾਂਜੀ।
ਕਿੰਨੇ ਦੀ ਦੇ ਦੇਣੀ ਆਪਾਂ?
ਲਾਸਟ ਵੀਰ ਜੀ 1.15 ਦੇ ਦੇਣੀ ਆਪਾਂ।
1 ਲੱਖ 15 ਦੀ।
ਹਾਂਜੀ।
ਚੌਥੇ ਨੰਬਰ ਵਾਲੀ ਖੁੱਲ ਗਈ ਜੀ। ਸੱਜਣੋ, ਆਹ ਤੇ ਮੈਂਹ ਕਿੰਨਾ ਕੁ ਰਿਕਾਰਡ ਦੱਸਿਆ ਮਾਲਕਾਂ ਨੇ?
ਇਹਨਾਂ ਵੀਰ ਜੀ 18 ਲੀਟਰ ਦਾ ਰਿਕਾਰਡ ਦੱਸਿਆ।
18 ਕਿਲੋ ਦਾ।
ਹਾਂਜੀ।
ਸੂਆ ਕੀ ਕਿੰਨਵਾਂ ਸੂਣੀ?
ਸੂਆ ਤੀਜਾ।
ਤੀਸਰਾ।
ਹਾਂਜੀ।
ਲਓ ਸੱਜਣੋ, 18 ਕਿਲੋ ਦਾ ਰਿਕਾਰਡ ਦੱਸਿਆ ਕਰਮ ਵਾਲੀ ਦਾ। ਦਿਨ ਕਿੰਨੇ ਰਹਿ ਗਏ?
ਇਹਦੇ ਵਿੱਚ 5-7 ਦਿਨ ਖੜਦੀ ਹੈ।
ਪੰਜ ਲੈ ਜੇ 8 ਦਾ, 8 ਦਿਨ ਤੇ ਖੁੱਲੇ ਡੁੱਲੇ ਲੈ ਜਾਣੇ।
ਹਾਂਜੀ, 8 ਦਿਨ ਖੁੱਲੇ ਡੁੱਲੇ ਖੜ ਸਕਦੇ।
ਲੈ ਆਓ ਬਾਈ, ਲੈ ਆਓ, ਘੁਮਾ ਲਿਓ। 8 ਦਿਨ ਸੱਜਣੋ ਬਿਲਕੁਲ ਖੁੱਲੇ ਡੁੱਲੇ ਖੜ ਸਕਦੀ ਬੜੇ ਆਰਾਮ ਨਾਲ, ਕਿਉਂਕਿ ਮੈਂਹ ਚੰਗੀ ਆ, ਵੱਡੀ ਆ, ਵਜਨ ਵੱਟੇ ਵਾਲੀ ਆ, ਛੋਟੀ ਨਹੀਂ ਆ। ਲਓ ਜੀ। ਤੇ ਇਹਦੀ ਕੀਮਤ ਬਾਈ ਜੀ?
ਇਹਦਾ ਵੀਰ ਜੀ 1.55 ਕਰਦੇ ਜੀ।
ਡੇਢ ਦੀ ਦੇ ਦਾਂਗੇ ਹਨਾ?
ਹਾਂਜੀ।
ਸੱਜਣੋ, 1.5 ਲੱਖ ਦੀ ਇਹ ਮੈਂਹ ਮਿਲ ਜੂਗੀ, ਪਹੁੰਚਣਾ ਪਊਗਾ, ਨਗਰ ਸੁਰ ਸਿੰਘ ਆ ਗਿਆ ਹਨਾ?
ਹਾਂਜੀ, ਨਗਰ।
ਤੇ ਬਿਲਕੁਲ ਮਹੀਆਂ ਚੰਗੀਆਂ ਸੱਜਣੋ, ਜਾਇਜ਼ ਕੀਮਤ ਵੀ, ਜਿਹੜੇ ਹਿਸਾਬ ਨਾਲ ਬਾਹਰ ਪਸ਼ੂ ਆ। ਤੁਸੀਂ ਆਪਣੀ ਖਰੀਦਦਾਰੀ ਕਰਿਓ ਤਸੱਲੀ ਕਰਕੇ। ਧੰਨਵਾਦ ਸਾਰਿਆਂ ਦਾ।